ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। I hope ਕਿ ਤੁਸੀਂ ਸਾਰੇ ਬਹੁਤ ਵਧੀਆ ਹੋਵੋਗੇ। ਅਸੀਂ ਬਹੁਤ ਵਧੀਆ। ਤੁਹਾਡਾ ਸਵਾਗਤ ਹੈ ਸਾਡੇ ਨਵੇਂ ਬਲੌਗ ਦੇ ਵਿੱਚ, ਨਵੇਂ ਦਿਨ ਤੇ ਨਵੀਂ ਸ਼ੁਰੂਆਤ ਦੇ ਨਾਲ। ਅੱਜ ਸ਼ੁਰੂਆਤ ਹੋ ਰਹੀ ਆ, ਮੈਂ ਨਵਾਂ ਸੂਟ ਵੇਅਰ ਕੀਤਾ, ਸਵੇਰ ਤੋਂ ਹੀ ਹੋ ਰਹੀ, ਮਾਰਨਿੰਗ ਟਾਈਮ ਤੋਂ। ਟਾਈਮ ਪਤਾ ਨਹੀਂ ਹੁਣ ਮੈਨੂੰ ਕਿੰਨਾ ਕੁ ਹੋਏ ਆ, ਦੇਖਦੀ ਹਾਂ ਇੱਕ ਮਿੰਟ ਕਿ ਸਤਾਰਾਂ ਮਿੰਟ ਹੋਏ ਆ। ਦਸ ਵੱਜ ਕੇ ਸਤਾਰਾਂ ਮਿੰਟ ਤੇ ਬਲੌਗ ਸਟਾਰਟ ਹੋ ਰਿਹਾ ਆ। ਕਿਆ ਵਾਲਾ ਅੱਜ ਮੈਂ ਸੂਟ ਵੇਅਰ ਕੀਤਾ ਆ। ਵੇਅਰ ਮੈਂ ਤਾਂ ਕਰਕੇ ਕੀਤਾ, ਅਵਨੀਤ ਦਾ ਪਾਪਾ ਮੈਂ ਲੈ ਕੇ ਜਾ ਰਿਹਾ ਹੈ ਕਿਤੇ ਨੂੰ। ਪਤਾ ਨਹੀਂ, ਮੈਂ ਇਹਨੂੰ ਕਹੀ ਜਾਂਦੀ ਮੈਂ ਸਮਾਨ ਲੈ ਲੈ, ਸਮਾਨ ਲੈ ਲੈ, ਪਤਾ ਸਮਾਨ ਹੀ ਦਵਾਨ ਲੈ ਕੇ ਚੱਲਾ। ਤੇ ਮੈਂ ਚੱਲੀ ਹਾਂ, ਅਵਨੀਤ ਗਈ ਉਹ ਸਕੂਲ। ਬੱਦਲ ਫੇਰ ਆ ਗਿਆ ਉੱਧਰੋਂ। ਅਵਨੀਤ ਨੂੰ ਭੇਜ ਦਿੱਤਾ ਮੈਂ ਸਕੂਲ, ਮੇਰੇ ਕੱਪੜੇ ਰਹਿੰਦੇ ਆ। ਬਹੁਤ ਟਾਈਮ ਬਾਅਦ ਮੈਂ ਸੂਟ ਕੱਢਿਆ। ਮੋਟਰਸਾਈਕਲ ਸਹੀ ਕਰਦਾ ਸੀਗਾ, ਪਤਾ ਨਹੀਂ ਕੀ ਕੁਛ। ਪਹਿਲਾਂ ਅਵਨੀਤ ਦਾ ਪੱਖਾ ਜਿਹਾ ਲੱਗਾ ਸਹੀ ਕਰਨਾ। ਅਵਨੀਤ ਨੂੰ ਭੇਜਤਾ ਮੈਂ ਸਕੂਲ, ਅਵਨੀਤ ਸਕੂਲ ਚਲ ਗਈ। ਉਹ ਅੱਜ ਕਿਆ ਹੱਥ ਦੀ ਮੇਰੇ ਵਾਲਾ ਕੀ ਹੋ ਗਿਆ? ਹਾਂ, ਚਾਂਦਪੁਰ ਰੋਡ ਕੀ ਉੱਥੇ ਬਹੁਤ ਜ਼ਿਆਦਾ ਜਿੱਦਾਂ ਦੂਆ ਆ ਗਿਆ ਪਾਣੀ, ਬਹੁਤ ਜ਼ਿਆਦਾ ਹੀ ਆ ਗਿਆ ਤੇ ਸਾਰੇ ਆਪਣਾ ਬਚਾਅ ਰੱਖਿਓ, ਕਿਉਂਕਿ ਪਾਣੀ ਤਾਂ ਜਿੱਧਰੋਂ ਮਰਜ਼ੀ ਰਾਹ ਬਣਾ ਲੈਂਦਾ ਹਨਾ। ਤੇ ਉੱਧਰ ਵੀ ਬਹੁਤ ਨੁਕਸਾਨ ਹੋਇਆ, ਇੱਧਰ ਨੰਗਲ ਵੱਲ ਬਹੁਤ ਨੁਕਸਾਨ ਹੋਇਆ, ਉਨੀ ਵੱਲ, ਨੰਗਲ ਵੱਲ ਸਾਰੇ। ਹੁਸ਼ਿਆਰਪੁਰ ਤੋਂ ਬਹੁਤ ਵੱਡੀ ਖਬਰ ਆਈ, ਜੇਜੋਂ ਆ ਪਿੰਡ ਪਿੰਡ ਆ ਪਤਾ ਨਹੀਂ ਕੀ ਆ। ਮੈਂ ਵੀ ਇੱਥੇ ਹੀ ਸੁਣਿਆ ਕਿ ਜੇਜੋਂ ਮਤਲਬ ਕੀ ਪੈਂਦਾ, ਮੈਨੂੰ ਨਹੀਂ ਸੀ ਪਤਾ ਜੇਜੋਂ ਪੈਂਦਾ ਉੱਧਰ। ਤੇ ਜੇਜੋਂ ਉੱਥੇ ਵੀ ਬਹੁਤ ਮਤਲਬ ਕਿ ਪਾਣੀ ਬਹੁਤ ਜ਼ਿਆਦਾ ਆ ਗਿਆ, ਮੌਤਾਂ ਹੋ ਗਈਆਂ। ਫੇਰ ਬੱਦਲ ਉੱਧਰ ਤੁਰਿਆ ਆਉਂਦਾ ਆ। ਇੱਥੋਂ ਕੁ ਤਾਂ ਸਾਫ਼ ਆ। ਅਵਨੀਤ ਦੇ ਕੱਪੜੇ ਚੱਕਣ ਵਾਲੇ ਜਿਹੜੇ ਕੱਲ੍ਹ ਧੋਤੇ ਸੀ, ਅਵਨੀਤ ਦੇ ਪਾਪਾ ਦੇ ਵੀ ਚੱਕ ਕੇ ਅੰਦਰ ਰੱਖਾਂ। ਭੂਆ ਪਾਣੀ ਭਰ ਲਈ, ਅਵਨੀਤ ਦੇ ਪਾਪਾ ਪੰਪ ਚਲਾ ਦੇ, ਲਾਈਟ ਦਾ ਨਹੀਂ ਪਤਾ, ਬੱਦਲ ਫੇਰ ਆ ਗਿਆ। ਨਹੀਂ ਮੈਂ ਕਿਹਾ ਪਤਾ ਹੈਗਾ ਨਾ ਪੰਪ ਪੰਪ ਮੈਂ ਤਾਂ ਪਹਿਲੇ ਟੈਂਕੀ ਟੂੰਕੀ ਭਰ ਕੇ ਰੱਖੇ। ਦੇਖਦੇ ਆ ਕਿੱਥੇ ਲੈ ਕੇ ਜਾਂਦਾ ਆ। ਆਹ ਸਾਡੀ ਬਣੀ ਪਈ ਆ, ਰਾਤੀ ਬਣਾਈ ਸੀਗੀ ਅਸੀਂ, ਦੁਪਹਿਰੇ ਵੀ ਨਹੀਂ ਬਣਾਈ ਆ, ਰਾਤੀਏ ਬਣਾਈ ਆ। ਰੋਟੀ ਬਣਾਉਣੀ ਆ ਬਸ, ਫੇਰ ਫਰੀ ਆ ਜੀ। ਅਸੀਂ ਪਿੰਡ ਨਿਕਲ ਗਏ ਆ। ਉਹ ਮੀਂਹ ਸੀਗਾ ਹਨਾ, ਹੁਣ ਧੁੱਪ। ਮੈਂ ਕੱਪੜੇ ਚੱਕ ਕੇ ਅੰਦਰ ਰੱਖ ਦਿੱਤੇ ਆ, ਉਧਰ ਬੱਦਲ ਆ ਗਿਆ ਉਦਾਂ। ਅਰੀ ਮੈਂ ਕਿਹਾ ਅੱਖ ਲੱਗ ਗਈ ਤੇ ਭੂਆ ਸੋ ਗਈ, ਫੇਰ ਮੈਂ ਮੇਰੇ ਕੱਪੜੇ ਰਹਿ ਜਾਣੇ। ਆ ਜੀ ਆ ਗਏ ਅਸੀਂ ਸਾਦੜੇ, ਸਾਦੜਾ ਪਿੰਡ ਹੈ ਇਹ। ਆ ਦੇਖੋ ਗੁਰਦੁਆਰਾ ਸਾਹਿਬ
ਇਹ ਪਿੰਡ ਵੀ ਖਾਨਦਾਨੀਆਂ ਦਾ।
ਹੈ।
ਇਹ ਪਿੰਡ ਵੀ ਖਾਨਦਾਨੀਆਂ ਦਾ।
ਅੱਛਾ,
ਲਾਡੀ ਦਾ ਚਾਚਾ ਜਾਂਦਾ ਵਾ।
ਕਿਹਦਾ?
ਲਾਡੀ ਦਾ।
ਲਾਡੀ ਮੋਜੋਵਾਲ ਦਾ। ਇਹ ਵੀ ਪਿੰਡ ਛੋਟਾ ਨਹੀਂ ਹੈਗਾ, ਵੱਡਾ ਹੈ ਨਾ।
ਬੜਾ ਪਿੰਡ ਹੈ।
ਉਹ ਕਿੰਨਾ ਵੱਡਾ ਹੈ, ਮੈਂ ਕਹਿੰਦੀ ਮੋਜੋਵਾਲ ਨਾਲੋਂ ਵੀ ਜ਼ਿਆਦਾ ਵੱਡਾ ਹੈ ਨਾ।
ਨਹੀਂ, ਮੋਜਲ ਮੇਰੇ ਕੈਨੇਡਾ ਹੀ ਹੈ ਤਾਂ, ਪਰ ਜਾਣੀ ਤਕੜੇ ਬੰਦੇ ਇੱਥੇ ਵੀ।
ਹਾਂ ਹਾਂ,
ਰਲ ਮਿਲ ਕੇ ਜ਼ਿਆਦੇ ਰਹਿੰਦੇ ਆ।
ਮੋਟਰਸਾਈਕਲ ਬਹੁਤ ਹਿਲਦਾ। ਕਿੱਥੇ ਪਹੁੰਚ ਗਏ ਅਸੀਂ?
ਬਾਹਰ ਟੱਪ ਕੇ ਸਤੌੜੀ ਪਹੁੰਚੇ ਆ।
ਸਾਰਾ ਟੱਪ ਕੇ ਅਸੀਂ ਚੱਲੇ ਹਾਂ ਦਿਆਲਾ ਨੂੰ, ਆਪਣੇ ਪਿੰਡ ਨੂੰ ਚੱਲੇ ਅਸੀਂ ਅੱਜ। ਮੈਂ ਤੁਹਾਨੂੰ ਦੱਸਿਆ ਵੀ ਨਹੀਂ, ਰਸਤੇ ਜਾ ਕੇ ਦੱਸਿਆ ਕਿ ਦਿਆਲਾ ਨੂੰ ਜਾਣਾ। ਪਤਾ ਨੀ ਸ਼ਾਇਦ ਤੁਹਾਨੂੰ ਮੇਰੀ ਆਵਾਜ਼ ਕਲੀਅਰ ਨਹੀਂ ਸੁਣਦੀ ਹੋਣੀ, ਮੈਂ ਮਾਈਕ ਨਹੀਂ ਲਾਇਆ, ਮਾਈਕ ਪਿੱਛੇ ਹੀ ਆ ਘਰ। ਸੋ ਅੱਗੇ ਜਾ ਕੇ ਕੰਟੀਨਿਊ ਕਰਦੇ ਹਾਂ ਵਲੌਗ।
ਰਿੰਕੂ ਵੀ ਬੈਠਾ।
ਤੂੰ ਚੱਲ। ਆ ਜੀ ਗੁਰਦੁਆਰਾ ਸਾਹਿਬ ਬਾਬਾ ਨੰਦਾ ਜੀ।
ਹੂੰ।
ਹਾਂ, ਬਾਬਾ ਨੰਦਾ ਜੀ। ਹਾਏਗਾ ਤਾਂ ਵਲੌਗ ਬਣਦਾ। ਮੈਂ ਤਾਂ ਖੇਡਣ ਆਇਆ ਟੂਰਨਾਮੈਂਟ,
ਜਿਹੜੇ ਮੈਚ ਨਹੀਂ ਹੁੰਦੇ ਉਹ ਆ।
ਮੈਚ ਆ, ਟੂਰਨਾਮੈਂਟ ਆ ਗੁਰਦੁਆਰਾ ਸਾਹਿਬ ਦੇ ਨਾਲ ਹੀ ਗਰਾਊਂਡ ਆ, ਉੱਥੇ ਖੇਡਣ ਹੋਇਆ।
ਸਰਕਾਰੀ ਸਕੂਲ ਹੈ ਸਤੌੜੀ।
ਆ ਦੇਖੋ ਲੋਕਾਂ ਦੇ ਝੋਨੇ ਨਿਸਰਨ ਵੀ ਲੱਗ ਪਏ ਨਾ, ਨਿਸਰਨ ਨਿਸਰਦੀ ਨਿਸਰਦੀ ਨੀ ਕਹੀਦਾ ਹੁੰਦਾ,
ਹਾਂ, ਨਿਸਰਨ ਲੱਗ ਪਏ।
ਨਿਸਰ ਨਿਸਰਨ ਲੱਗ ਪਏ। ਪਤਾ ਨੀ ਇਹਨਾਂ ਦੀ ਭਾਸ਼ਾ ਅਲੱਗ ਆ।
ਹਾਂ, ਤੂੰ ਉਰਦੂ ਬੋਲਦੀ ਐ।
ਆਹੋ, ਮੈਂ ਉਰਦੂ ਬੋਲਦੀ ਆ। ਤੁਹਾਡੀ ਭਾਸ਼ਾ ਉਹ ਸਾਡੀ ਭਾਸ਼ਾ ਬਹੁਤ ਫਰਕ ਆ ਵੀ ਤੇ ਪਾਪਾ। ਪਹੁੰਚ ਚੱਲੇ ਆਪਾਂ ਦਿਆਲਾ। ਤੂੰ ਉਧਰੋਂ ਕਿਉਂ ਨੀ ਪਾਇਆ?
ਇੱਧਰੋਂ
ਉਧਰੋਂ।
ਉਧਰੋਂ ਪਾਉਣਾ ਮੈਂ ਜ਼ਰੂਰੀ ਨਹੀਂ ਸਮਝਿਆ, ਮੈਂ ਤੇ ਗੁਰਦੁਆਰਾ ਸਾਹਿਬ ਦੇਖਦੇ ਮੈਂ।
ਹਾਂ ਹਾਂ,
ਆਹ ਦੇਖ,
ਤੂੰ ਵੀ ਏਦਾਂ ਸਮਝਣ ਲੱਗ ਪਿਆ। ਨੱਕੇ ਕਿੱਦਾਂ ਤੇਰੇ ਨਾ। ਉਈ ਥੱਲੇ ਧਿਆਨ ਨਾਲ ਦੇਖ ਕੇ ਚਲਾ ਤੂੰ। ਲੱਗੇ ਜੀ ਅਸੀਂ ਦਿਆਲਾ ਐਂਟਰ ਹੋਣ। ਆ ਸਾਹ ਆਇਆ।
ਇਹ ਹੈ ਮੇਰਾ ਸੋਹਣਾ ਪਿੰਡ ਦਿਆਲਾ।
ਔਰ ਇਹਦੇ ਪਾਪਾ ਦਾ, it is not ਮੇਰਾ।
ਹੁਣ ਮੈਂ ਇੱਥੇ ਜੰਮਿਆ ਪਲਿਆ ਨਹੀਂ ਹੈਗਾ।
ਜੰਮਿਆ ਤੂੰ ਇੱਥੇ ਹੀ ਆ, ਜੰਮਿਆ ਇੱਥੇ ਆ, ਪਲਿਆ ਤੂੰ ਆਪਣੀ ਦੇ ਆ।
ਆ ਜੰਮਿਆ ਇੱਥੇ ਆ।
ਉਹ ਦਿਆਲਾ ਕਾਫੀ ਤਰੱਕੀ ਕਰ ਗਿਆ ਹਨਾ।
ਕੀ
ਹਾਂ, ਹੈਗੀ ਏਦਾਂ ਦੇ ਤੁਹਾਡੇ ਮੋਟੋਵਾਲ।
ਦੇਖਾਂ ਜੀ, ਲਾਈਟ ਹੋ ਗਈ ਬਹੁਤ।
ਆਹੋ। ਅਸੀਂ ਆਏ ਹਾਂ ਜੀ ਆਪਣੇ ਪਿੰਡ। ਇਹ ਹੈਗਾ ਜੀ ਮੇਰੀ ਦਰਾਣੀ ਜਠਾਣੀ ਦਾ ਘਰ ਹਨਾ, ਅਸੀਂ ਉੱਥੇ ਆਏ ਹਾਂ।
ਹੂੰ ਹੂੰ
ਤੇ ਆਹੋ, ਤੇ ਅਵਨੀਤ ਦੇ ਪਾਪਾ ਜਿੱਦਾਂ ਇੱਥੇ ਰਹਿੰਦੇ ਹੁੰਦੇ ਸੀਗੇ ਪਹਿਲਾਂ, ਜਦੋਂ ਮੈਂ ਜ਼ਿਆਦਾਤਰ ਮਤਲਬ ਇੱਥੇ ਰਿਹਾ ਅਵਨੀਤ ਦੇ ਪਾਪਾ।
ਮੱਖਣ ਉਸਤਾਦ ਉਹਨਾਂ ਦਾ। ਮੈਂ ਇਹਨਾਂ ਕੋਲੇ ਰਿਹਾ ਜਦ।
ਅਸੀਂ ਮੈਂ ਜਦੋਂ ਉੱਥੇ ਹੁੰਦੀ ਸੀ, ਭੂਆ ਹੋਣਾ ਦੇ ਹੁੰਦੀ ਸੀ, ਫਿਰ ਆ ਕੇ ਮਿੱਟੀ ਮੁੱਟੀ ਪਾਉਂਦਾ ਹੁੰਦਾ ਸੀ ਨਾ, ਇਹ ਕੰਮ ਕੁਮ ਕਰਦਾ, ਫਿਰ ਇੱਥੇ ਰਹਿੰਦਾ ਹੁੰਦਾ ਸੀਗਾ। ਤੇ ਇਹ ਵੀ ਅਸੀਂ ਉੱਦੇ ਘੁੰਮਦਾ ਘੁਮਾਉਂਦਾ ਅਵਨੀਤ ਦੇ ਪਾਪਾ ਮੈਨੂੰ ਲਿਆ। ਇੱਕ ਮੈਨੂੰ ਕੰਮ ਜਿਹਾ ਸੀਗਾ ਇੱਥੇ, ਪਰਚੀ ਜਿਹੀ ਬਣਾਉਣੀ ਸੀਗੀ ਮੈਂ, ਉਹ ਜਿਹੜੀ ਹੁੰਦੇ ਨੀਲਾ ਕਾਰਡ ਨਹੀਂ ਬਣਦੇ ਆ, ਉਹ ਬਣਵਾਉਣੇ ਸੀਗੇ। ਫਿਰ ਉਹਦਾ ਨਾਲੇ ਪੁੱਛਣਾ ਸੀ ਕਿਉਂਕਿ ਮੇਰੇ ਇੱਥੇ ਦੇ ਬਣਨੇ ਆ ਤੇ ਆਧਾਰ ਕਾਰਡ ਵਗੈਰਾ ਜਿੱਦਾਂ ਮੇਰਾ ਇੱਥੇ ਦਾ, ਫਿਰ ਮੇਰੇ ਉੱਥੇ ਨਹੀਂ ਸੀ ਬਣਦੇ ਭੂਆ ਹੋਣਾ ਦੇ, ਹੁਣ ਬਣਦੇ ਆ ਕਹਿੰਦੇ ਨਵੇਂ ਸਿਰੇ ਤੋਂ, ਤੇ ਤਾਂ ਫਿਰ ਮੈਨੂੰ ਉਹ ਬਣਵਾਉਣੇ ਪੈਣੇ ਆ। ਤੇ ਉਹ ਇੱਕ ਮੈਂ ਪਤਾ ਕਰਨਾ ਆ। ਤੇ ਹੁਣ ਜਦੋਂ ਜੇ ਉਹ ਕਹੂਗੇ ਅਪਲਾਈ ਹੁਣ ਕਰ ਦੋ, ਫਿਰ ਉਹ ਅਪਲਾਈ ਹੁਣ ਕਰ ਦੂੰਗੀ, ਜੇ ਨਹੀਂ ਤਾਂ ਫਿਰ ਮਤਲਬ ਕੱਲ੍ਹ ਜਾਂ ਪਰਸੋਂ ਤੱਕ ਆ ਕੇ ਕਰਵਾਉਂਗੀ। ਇਹ ਇੱਕ ਮੇਰਾ ਮੇਨ ਕੰਮ ਸੀਗਾ ਇੱਥੇ ਕਰਵਾਉਣਾ, ਤੇ ਬਾਕੀ ਦੇਖਦੇ ਹਾਂ ਹੁਣ।
ਆਹ ਹੈ ਸਾਡਾ ਜੀ ਮੱਖਣ ਭਰਾ, ਮਿਲੋ ਇਹਨੂੰ। ਕਾਂਤ ਮਹਾਰਾਜ ਕੀ ਜੈ। ਇਕੱਠੇ ਰਹੇ ਅਸੀਂ ਬਹੁਤ ਟਾਈਮ ਤੋਂ, ਬਹੁਤ ਲੱਭੇ ਮੱਖਣ ਭਾਈ ਤੈਨੂੰ ਮੈਂ। ਕਿੱਥੇ ਰਹਿੰਦਾ?
ਮੈਂ ਪਿੰਡੇ ਹੀ ਰਹੀਦਾ, ਰਹਿਣਾ ਕਿੱਥੇ ਆ ਹੋਰ?
ਹਾਂ, ਦੇਖਿਆ ਹੀ ਬਹੁਤ ਟਾਈਮ ਬਾਅਦ ਹੁੰਦਾ ਸਾਡਾ।
ਏਦਾਂ ਹੀ ਹੈ, ਤੈਨੂੰ ਪਤਾ ਹੀ ਹੈ।
ਹੂੰ ਟਾਈਮ ਬਦਲ ਗਿਆ ਨਾ, ਬਹੁਤ ਇਲਤਾਂ ਕੀਤੀਆਂ, ਕਲੱਚ ਕੀਤੇ ਬਹੁਤ।
ਤੇ ਕਲਾਚ ਕੀਤੇ ਟੇਸਟਾਂ ਲਾਈਆਂ ਉਹਨੇ।
ਲੋ ਲੋਹਾ ਖਾਂਦੇ ਹੁੰਦੇ ਤੇ ਜੈਲੀ ਦਾ।
ਕੁੱਤਾ ਇੱਕ ਵਾਰੀ ਬੇਉਮਰ ਦੇਖਿਆ, ਤੈਨੂੰ ਦੱਸਦਾ ਮੈਂ ਕਿਹਾ।
ਕੁੱਤਾ ਕੁੱਤਾ ਵੱਢਿਆ ਮੱਖਣ ਭਾਜੀ ਰਾਤ ਨੂੰ। ਹੋਰ ਭਾਜੀ ਸਿਹਤਾਂ?
ਐਨ ਵਧੀਆ ਜੀ।
ਹੂੰ ਠੀਕ ਠਾਕ ਹੈ, ਚੱਲ ਵਧੀਆ।
ਠੀਕ ਹੈ।
ਹੁਣ ਮਹਿੰਦੀ ਲਾਉਂਦਾ ਨਹੀਂ ਹੈ ਨਾ?
ਮਹਿੰਦੀ ਲਾਣੀ ਨਹੀਂ, ਟਾਈਮ ਹੀ ਨਹੀਂ ਲੱਗਿਆ।
ਹਾਂ।
ਕੱਦੂ ਕੁੱਦੂ ਕਰਦਾ ਤਾ।
ਅੱਛਾ, ਠੀਕ ਠਾਕ।
ਐਨ ਵਧੀਆ।
ਹਾਂ, ਚੱਲ ਸਹੀ ਹੈ। ਪਿੰਡ ਦਾ ਗੁਰਦੁਆਰਾ ਸਾਹਿਬ। ਹੂੰ
ਇੰਨੇ ਜੇ ਬਸ ਕੰਧ ਕੱਢ ਦਿੱਤੀ, ਕਹਿੰਦਾ ਹੁਣ ਕੱਢ ਦਾਂਗੇ।
ਹੁਣ ਅਸੀਂ ਚੱਲੇ ਆ ਜੀ, ਸਾਨੂੰ ਦੁਪਹਿਰਾ ਹੀ ਹੋ ਗਿਆ ਇੱਥੇ।
ਬਹੁਤ ਚੰਗਾ ਮੰਗਣ
ਹੈਂ ਆਹ ਦੇਖੋ ਜੀ ਪਿੰਡ ਦਿਆਲਾ। ਆਹ ਸੜਕ ਦੇਖ ਕਿੰਨੀ ਵਧੀਆ ਆ।
ਆ ਓਏ ਜਾ ਰਹੇ ਪਿੰਡ ਨੂੰ ਵਾਪਸ,
ਹੈਂ
ਪਿੰਡ ਨੂੰ ਵਾਪਸ ਜਾ ਰਹੇ ਆ ਜੀ, ਪਿੰਡ ਨੂੰ ਜਾਂਦੇ ਵਾਪਸ।
ਪਿੰਡ ਦਿਆਲਾ ਆਪਣੇ ਮਤਲਬ ਦਿਆਲਾ ਪਿੰਡ ਤੋਂ ਮੋਜੋਵਾਲ ਬਾਜ਼ਾਰੇ
ਕਹਿੰਦੇ ਬਣਾਨੀ।
ਆਪਣੇ ਪਿੰਡ ਤੋਂ ਵਾਪਸ ਮੋਜੋਵਾਲ ਬਾਜ਼ਾਰੇ ਨੂੰ ਅਸੀਂ ਜਾ ਰਹੇ ਹਾਂ। ਹਵਾ ਕਰਕੇ ਨਾ ਆਵਾਜ਼ ਤਾਂ ਥੋੜੀ ਘੱਟ ਸੁਣਦੀ ਹੋਣੀ ਆ। ਉਹ ਦੇਖੋ ਦੇਖੋ,
ਹਾਂ,
ਤਿੰਨ ਸੀਗੇ ਉੱਥੇ ਪੀਕੋਕ। ਹਾਏ ਮੋਰੇ ਉਂਗਲ ਆ ਗਈ। ਤਿੰਨ ਸੀਗੇ ਉੱਥੇ ਪੀਕੋਕ। ਬਹੁਤ ਪਾਣੀ ਆ ਤੇ ਅੱਜ ਵੀ ਇੰਨੀ ਕੁ ਮਤਲਬ ਕਿ ਤਿੱਖੀ ਧੁੱਪ ਆ ਨਾ ਨਿਕਲੀ ਹੋ ਕਿ ਕਹਿੰਦੇ ਮਤਲਬ ਬਾਰਿਸ਼ ਦੀ ਧੁੱਪ ਆ ਕਿ ਮੀਂਹ ਪਊਗਾ, ਮੀਂਹ ਵਾਲੀ ਧੁੱਪ ਆ ਇਹ। ਮੋਰੇ ਪਿੰਡ ਆ ਗਿਆ ਭਾਰਾਪੁਰ। ਆਹ ਦੇਖੋ ਜੀ ਕੱਚੀਆਂ ਸੜਕਾਂ, ਕੱਚੀਆਂ ਗਲੀਆਂ। ਮੈਂ ਤਾਂ ਕੁੜੀ ਵੀ ਘਰੇ ਆ ਗਈ ਹੋਣੀ ਆ। ਅਵਨੀ ਦੇ ਪਾਪਾ, ਇਹ ਅਸੀਂ ਕਿਹੜੇ ਰਾਹ ਨੂੰ ਪੈ ਗਏ?
ਇਹ ਸਾਵੇ ਤੋਂ ਸਾਰਣੇ ਵਾਲਾ ਰਸਤਾ।
ਲੈ ਤੂੰ ਕੱਚੀ ਕੱਚੀ ਪੈ ਗਿਆ, ਪੱਕੀ ਪੱਕੀ ਪੈ ਜਾਂਦਾ।
ਤੂੰ ਆਈ ਨਹੀਂ ਇੱਧਰ ਕਦੇ?
ਅੱਗੇ ਲੁੱਟਾਂ ਖੋਹਾਂ ਹੁੰਦੀਆਂ ਪਤਾ, ਜੋ ਡਰ ਲੱਗਦਾ ਆ।
ਆਈ ਨਹੀਂ ਇੱਧਰ ਕਦੇ?
ਮੈਨੂੰ ਨੀ ਚੇਤਾ, ਆਈ ਹੋਊਂਗੀ, ਮੈਨੂੰ ਪਤਾ ਹੀ ਨਹੀਂ ਹੈਗਾ। ਖੜੀ ਮੈਂ ਆਈ, ਖੜੀ ਮੈਂ ਨਹੀਂ ਆ, ਚੇਤਾ ਨਹੀਂ। ਮੈਂ ਚੱਲੀ ਸੀਗੀ ਮੋਰ ਨੂੰ, ਡਿੱਗ ਜਾਣਾ ਸੀਗਾ ਮੈਂ।
ਕਿੱਥੇ ਨੂੰ? ਮੱਖਣ ਨੇ ਰੌਣਕ ਲਾਤੀ।
ਆਹੋ, ਮੇਰਾ ਨੀ, ਮੇਰਾ ਦਿਲ ਹੀ ਨੀ ਕਰਦਾ ਉੱਥੇ ਉੱਥੋਂ ਆਣੇ ਨੂੰ।
ਇੱਥੇ ਵੀ ਤਾਂ ਚਾਰ ਦਿਨ ਚਾਰ ਤਾਂ ਚਾਰ ਦਿਨ ਰਹਿ ਕੇ ਫਿਰ ਤਾਂ ਕਹਿਣਾ ਮੈਂ ਨਹੀਂ ਉੱਥੇ ਨੀ ਜਾਣਾ।
ਲੈ ਨਹੀਂ ਯਾਰ, ਇੱਥੇ ਹੁਣ ਦੇਖ ਜਿੱਦਾਂ ਦੀਦੀ ਆ, ਵਧੀਆ ਆਪਣਾ ਆਰਾਮ ਨਾਲ, ਸਾਡੀ ਨਾਲੇ ਬੌਂਡਿੰਗ ਦੇ ਕਿੰਨੀ ਵਧੀਆ ਦੋਨਾਂ ਜਣੀਆਂ ਦੀ। ਆਪਾਂ ਆਰਾਮ ਦੇ ਨਾਲ ਮਾੜਾ ਦੋਨੇ ਰਵਾਂਗੀਆਂ, ਜਿੱਥੇ ਜਾਣਾ ਆਣਾ ਇਕੱਠੀਆਂ ਚੱਲਦਾ ਜਾਂਦੀਆਂ।
ਬਾਅਦ
ਆਪਣਾ ਕੰਮ ਕਰੋ ਆਰਾਮ ਦੇ ਨਾਲ, ਕੀ ਕੁਛ ਨਹੀਂ ਹੋ ਜਾਂਦਾ, ਮਿਹਨਤ ਕਰੋ ਸਭ ਕੁਛ ਆ। ਓਏ ਹੋਏ, ਆਹ ਦੇਖ, ਆਹ ਦੇਖ ਕਿੱਦਾਂ ਫੱਟਾਂ ਆਈਆਂ, ਆਹ ਦੇਖ। ਹੌਲੀ ਹੌਲੀ ਹੌਲੀ। ਅੜੇ ਤੈਨੂੰ ਸਿੱਧੀ ਚਾਚਾ ਦੀ ਕੋਈ ਸੜਕ ਹੀ ਨਹੀਂ ਮਿਲੀ।
ਤਾਂ ਸਿੱਧੀ ਹੈ।
ਲੈ ਸਿੱਧੀ ਕਿੱਥੇ ਆ, ਬੈਂਕ ਧੜੇਂਗੇ ਇੰਨੇ ਆ ਕਿਤੇ, ਇੰਨੇ ਮੋੜ ਮੋਰੇ ਰੇਤਾ ਹੀ ਰੇਤਾ। ਹਾਂਜੀ ਤੇ ਪਾਪਾ ਅਸੀਂ ਕਿੱਥੇ ਪਹੁੰਚ ਗਏ?
ਅਸੀਂ ਪਹੁੰਚ ਗਏ ਜੋੜੀ ਗਰਾਊਂਡ ਦੇ ਗੁਰਦੁਆਰੇ ਇੱਥੇ।
ਆ ਇੱਥੇ ਦੇਖੋ, ਤੁਹਾਨੂੰ ਗਰਾਊਂਡ 'ਚ ਮੈਂ ਦਿਖਾਣੀ, ਗਰਾਊਂਡ ਕਿੰਨੀ ਪਾਣੀ ਦੇ ਨਾਲ ਭਰੀ ਹੋਈ ਆ। ਇਹ ਆਹ ਦੇਖੋ ਜੀ ਕਿੰਨੀ ਗਰਾਊਂਡ ਆ, ਦੇਖੋ ਸਾਰੀ ਗਰਾਊਂਡ ਪਾਣੀ ਦੇ ਨਾਲ ਆ ਭਰੀ ਹੋਈ। ਆਹ ਤਾਂ ਖੇਤ ਵੀ ਉਹ ਨਾ ਸਾਰੇ, ਆਹ ਗੁਰਦੁਆਰਾ ਸਾਹਿਬ
ਗੁਰਦੁਆਰੇ ਸ੍ਰੀ ਗੁਰੂ ਤੇਗ ਬਹਾਦਰ ਜੀ ਦਾ।
ਆ ਵੀ ਮਤਲਬ ਖੇਤ ਭਰਿਓ ਹੋਇਆ ਨਾ ਪਾਣੀ ਦੇ ਨਾਲ। ਆ ਦੇਖੋ ਹੁਣ ਪਾਣੀ ਸੁੱਕ ਗਿਆ ਥੋੜਾ ਕੁ ਧੁੱਪ ਕਰਕੇ, ਆ ਸਾਰੇ ਨਹੀਂ ਤਾਂ ਭਰਿਓ ਆ। ਉਹ ਤੇ ਤਾਂ ਸੜਕਾਂ ਵੀ ਟੁੱਟੀਆਂ ਆ। ਇੱਥੋਂ ਹੌਲੀ ਚੱਲੀ ਆਪਣੀ ਤੇ ਪਾਪਾ। ਆਹ ਦੇਖੋ ਚਲੋ ਚੱਲਦੇ ਆ, ਮੈਂ ਕਹਿੰਨੀ
ਦਿਹਾੜੀ ਕੋ ਜਾਓ, ਉਹਨੂੰ ਬੈਠ ਕੇ ਗੱਲ ਸੁਣਾਓ, ਦੱਸੋ।
ਹੋਰ
ਤੂੰ ਭਾਈ ਉਹ ਦਾ ਹੁਣ ਹੋਏ ਬਹੁਤ।
ਗੱਲ ਕਰਦੀ ਮੈਂ ਤਾਂ। ਆ ਮੈਂ ਅਸੀਂ ਚੱਲੇ ਆ ਜੀ ਪੱਠੇ ਲੈਣ, ਇੱਥੋਂ ਪੱਠੇ ਵੱਢਣੇ ਆ। ਆ ਦੇਖੋ ਝੋਨਾ, ਇਹ ਤਾਂ ਦੋ ਮਿੰਟ ਲਾਣੇ ਆ ਪੱਠੇ ਵੱਢਣ ਨੂੰ। ਆਪਣੀ ਤੇ ਪਾਪਾ ਬਹੁਤ ਫਾਸਟ ਆ ਪੱਠੇ ਵੱਢਣ ਚ। ਇਹ ਹਾਏ ਧੁੱਪ, ਆ ਦੇਖੋ ਮੀਂਹ ਜਿਹੜਾ ਪਿਆ ਸੀਗਾ ਭਰ ਦਿੱਤਾ ਉਹਨੇ।
ਇਹ ਕਾਹਤੇ ਕਰਦਾ ਫਿਰ?
ਤੈ ਫਿਸਲ ਜਾਣਾ ਥੱਲੇ, ਨਾ ਕਰੀ। ਚੱਲ
ਲੰਘ ਜਾਓ, ਲੰਘ ਜਾਓ।
ਚੱਲ ਤੁਰ,
ਆ ਦੇਖਿਆ ਕੁੱਤੇ ਨੂੰ ਲਿਆਈ।
ਰਹਿਣ ਦੇ।
ਇਹਨੇ ਹੁਣ ਆਪਣਾ ਮੂੰਹ ਫੇਰ ਖਰਾਬ ਕਰਨਾ।
ਲੱਗਾ ਪੈਸਾ ਹੀ ਟੱਟੀਆਂ ਉਹਦੀ।
ਇੱਥੋਂ ਉਤਰਨਾ, ਇੱਥੋਂ ਵੱਢਣੇ ਆ ਤੇ ਚੱਲ ਵੱਢ ਲੈ,
ਇੱਥੋਂ ਵੱਢਣੇ ਆ। ਇਹਨੂੰ ਪੁੱਛ ਲੈਣੀ।
ਵੱਢ ਲੈ ਉੱਤੇ ਤੇ ਚੱਲ।
ਇਹ ਬਹੁਤ ਵੱਢਦਾ, ਇਹ ਦੇਖ ਲੈਂਦੀ ਤੂੰ ਤਾਂ ਵੱਢਦਾ।
ਹੂੰ
ਇੱਕ ਵਾਰ ਬੀਬੀ ਨੂੰ ਕਹਿੰਦੇ ਨਾ ਤੂੰ ਪਕਾ ਰੋਟੀ, ਉਹਦੇ ਕੱਖਾਂ ਨੂੰ ਜਾ
ਪਾਣੀ ਖੜਾ ਪਰ ਖੇਤਾਂ 'ਚ ਲੱਗਾ ਵੀ ਨਹੀਂ ਤੇ ਪਾ ਪੱਠੇ ਵੱਢਣ ਪੁੱਤ ਭੂਆ ਲੱਗੀ ਉਹ ਆ। ਕੀ ਕਹਿਨੀ?
ਆਈ ਕੱਖਾਂ ਨੂੰ ਚਲੇ ਗਏ।
ਹਾਂ
ਬੀਬੀ ਵਿਚਾਰੀ ਨੇ ਆਟਾ ਗੁੰਨ ਕੇ ਰੋਟੀਆਂ ਪਕਾਈਆਂ।
ਹਾਂ
ਹੁਣ ਸਿਆਣੀ ਦਾ ਏਦਾਂ ਹੋ ਜੇ ਕੰਮ ਹੁੰਦਾ।
ਹੂੰ ਹੂੰ
ਭੈਣੇ ਉਹ ਤਾਂ ਮਿੰਟਾਂ 'ਚ ਕੱਖ ਵੱਢ ਲਿਆ ਕਰੇ। ਬਹੁਤ ਤੇਜ਼ ਤਾਂ ਮੁਲਕ ਹੁਣ ਛੱਡਿਆ ਨੀ ਕੋਈ ਵੀ ਫਿਰਨੇ ਤੇ।
ਪੁੱਤ ਲੈ ਲਓ ਵਿਚਾਰਾ, ਵਿਚਾਰਾ ਵਿਚੂਰਾ ਨਹੀਂ ਹੈਗਾ ਇਹ।
ਦੇਖੋ
ਨਾ ਹੁਣ ਆ ਇੱਥੋਂ ਵੀ ਵੱਢਣੇ ਆ, ਮੈਂ ਤਾਂ ਇੱਥੇ ਖੜੀ ਹਾਂ। ਵਿੱਚ ਪਾਣੀ ਦੇਖੋ ਕਿੰਨਾ ਖੜਾ, ਦੇਖੋ ਖੇਤ 'ਚ, ਪਰ ਵੱਢਣੇ ਪੈਣੇ ਆ। ਆਹ ਵੀ ਉੱਧਰ ਵੀ ਪਾਣੀ ਖੜਾ ਆ ਕਿੰਨਾ।
ਪਾਣੀ ਦਿਖਾਣਾ, ਝੋਨੇ ਦੇ ਪੁੱਠੇ ਪੈ- ਪਾਣੀ ਪੈ ਗਿਆ ਨਾ।
ਝੋਨੇ ਤੇ ਪਾਣੀ ਪੈ ਗਿਆ?
ਹੂੰ।
ਨਹੀਂ, ਇੱਧਰ ਉੱਪਰੋਂ ਉੱਪਰਲੇ ਖੇਤ 'ਚ ਪਾਣੀ ਆਇਆ ਕਿ ਆਹ ਵਾਲੇ ਚ ਖੇਤ 'ਚ ਆਇਆ?
ਆਹ ਖੇਤ ਪਿਆ ਵਾ,
ਇੱਧਰੋਂ ਆ ਕੇ ਪਿਆ ਫੇ।
ਇੱਥੋਂ ਪੈਂਦਾ।
ਹਾਂ, ਇਹ ਤਾਂ ਬੰਦ ਕਰੋ ਫੇ।
ਚੋਬੂ ਮੂੰਹ ਨੂੰ ਕਰੀਮ ਲਾ ਕੇ ਘੁੰਮਦਾ ਆ, ਬਾਹਰਲੀ ਮੂੰਹ ਚਲਾ ਕੇ ਆਏ ਆ,
ਸਹੀ ਗੱਲ, ਬਾਹਰ ਲਈ ਜਾ ਕੇ ਫਿਰਦਾ।
ਬਾਹਰਲੀ ਲਾ ਕੇ ਫਿਰਦਾ ਆ, ਝੂਠ ਥੋੜੀ ਆ।
ਤੂੰ ਕਿੱਥੇ ਭੂਆ ਹੁਣ ਆ ਕੇ ਵੜ ਗਈ?
ਉਹ ਭਰਾਵਾ ਜਿਹੜੇ ਆ ਢੇਰੀਆਂ ਚੱਕ ਕੇ ਪਾ ਦੇਣੀ।
ਤੂੰ ਵੜ ਤਾਂ ਲੈ।
ਵੱਢ ਲਈ ਆ ਮੋਢੇ ਤੇ ਚੱਕੇ ਹੋਣੇ ਤੇ ਪਹਿਲਾਂ।
ਨਹੀਂ
ਹਾਂ
ਨਹੀਂ, ਪਹਿਲਾਂ ਵੱਢ ਕੇ ਇਹਦੇ ਉੱਪਰ ਹੀ ਢੇਰੀ ਲਾਈ ਚੱਲ ਨਾ
ਹੋਰ ਕੋਈ ਕੰਮ ਨਹੀਂ, ਇੱਥੇ ਆ ਕੇ ਦੂਈ ਕਰਨੀ ਇਹਨੇ।
ਆ ਮੈਂ ਉਹ ਕਰ ਦੇਣੀ ਆ।
ਲੈ
ਲੰਘਣੀ ਨਹੀਂ ਪੁੱਤ, ਰਾਹ ਹੋਵੇ ਤਾਂ ਹੀ।
ਕੋਈ ਨਹੀਂ, ਮੈਂ ਲੰਘੀ ਜਾਣਾ ਫੇ।
ਇਹ ਆਹ ਕਿਆ ਕਰਦਾ?
ਬੁਰਸ਼ ਕਰਦਾ।
ਬੁਰਸ਼। ਹੂੰ ਆਹ ਦੇਖੋ ਬੱਦਲ, ਬਹੁਤ ਨੁਕਸਾਨ ਹੋਇਆ ਵੀ ਲੋਕਾਂ ਦਾ ਤਾਂ ਹਨਾ ਅਵਨੀਤ ਦੇ ਪਾਪਾ,
ਹੂੰ
ਬਾਰਿਸ਼ ਦੇ ਨਾਲ।
ਆ ਵੀ ਜੇ ਹੁਣ ਵੱਢੋਗੇ ਵੱਢੋਗੇ, ਨਹੀਂ ਗਲ ਗਿਆ ਲੈ।
ਪੱਠੇ
ਹੂੰ
ਦੱਸ ਕਿੱਦਾਂ ਪਾਣੀ 'ਚ ਹੈ।
ਖੇਤ ਨੂੰ ਜਾਈ ਜਾਂਦੀ ਮਰ ਜਾਣਾ ਕਹਿੰਦਾ।
ਹੁਣ
ਇੱਕ ਅਵਨੀਤ ਦੇ ਪਾਪਾ ਨੇ ਭਰੀ ਸਿੱਟ ਆਂਦੀ ਆ, ਇੱਕ ਹੁਣ ਆਹ ਲੈ ਕੇ ਚੱਲੇ ਆਹ ਵਾਲੀ।
ਚਲੋ ਭਰਾਵਾ, ਸਾਨੂੰ ਵੀ ਤੇਰੀ ਸਾਥ ਦੀ ਲੋੜ ਆ।
ਇਹ ਤਾਂ ਤੇਰਾ।
ਤੇ ਬਸ ਹੁਣ ਅਸੀਂ ਚੱਲੇ ਆ, ਅਵਨੀਤ ਘਰੇ ਆ, ਚੱਲੇ ਹੁਣ ਅਸੀਂ ਚੱਲੀਏ।
ਚੱਲ ਕਹਿੰਦਾ।
ਭਾਈ ਮੈਂ ਸਾਈਡ ਤੇ। ਅੱਜ ਦਾ ਵਲੋਗ ਇੱਥੇ ਤੱਕ ਸੀਗਾ। ਜੇ ਵਧੀਆ ਲੱਗਿਆ ਤਾਂ ਲਾਈਕ ਕਮੈਂਟ ਕਰਕੇ ਜਰੂਰ ਦੱਸਿਓ ਤੇ ਚੈਨਲ ਨੂੰ ਕਰ ਲਿਓ ਸਬਸਕ੍ਰਾਈਬ ਤੇ ਸ਼ੇਅਰ ਕਰਨਾ ਨਾ ਭੁੱਲਿਓ ਤੇ ਪਿਆਰਾ ਜਿਹਾ ਕਮੈਂਟ ਵੀ ਜਰੂਰ ਕਰ ਦਿਆ ਕਰੋ। ਤੇ ਮਿਲਦੇ ਹਾਂ ਜੀ ਕੱਲ ਦੀ ਵੀਡੀਓ ਦੇ ਵਿੱਚ। ਆਪਣਾ ਧਿਆਨ ਰੱਖੋ, ਆਪਣੀ ਫੈਮਿਲੀ ਦਾ ਧਿਆਨ ਰੱਖੋ। ਬਾਏ ਜੀ।